ਕੁੜੇ ਉਹ ਆਪ ਦਿੰਦਾ ਇੰਦਾ ਬਿਸਕੁਟ ਵੀ ਨਹੀਂ ਖਵਾਉਂਦੀ ਹੈਗੀ ਉਹਨੂੰ, ਗੁਲਾਬ ਜਾਮਣਾ ਤੇ ਸਮੋਸੇ ਲੈ ਲੈ ਖਵਾਉਂਦੀ ਹੈ ਪੇਕਿਆਂ ਨੂੰ।
ਨਾ ਜੂਠੀ ਗੁੱਠੀ ਕਰਕੇ ਧਰਤੀ, ਕੌਣ ਖਾਊਗਾ ਇਹ? ਸਬਜ਼ੀਆਂ ਪਤਾ ਕਿੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ।
ਭਾਈ ਛਿੰਦਰੇ, ਨੀ ਭਾਈ ਛਿੰਦਰੇ।
ਹਾਂ, ਕੀ ਕਹਿੰਦੀ ਹੈ ਬੇਬੇ? ਤੜਕੀ ਲੱਗ ਜਾਂਦੀਆਂ ਨੇ ਬਾਜਾਂ ਮਾਰਨ।
ਕੁੜੇ ਵੀਰ, ਮੈਂ ਚਾਹ ਲਿਆ ਦੇ।
ਉਥੇ ਚਾਹ ਕਰੀ ਪਈ ਐ, ਚੱਕ ਕੇ ਪੀ ਲੈ। ਭਈ ਮੈਥੋਂ ਨਹੀਂ ਐ ਮੱਝਾਂ ਦੇ ਸਾਰਾ ਦਿਨ ਫੜਾਈ ਜਾਂਦੀ, ਤੂੰ ਤਾਂ ਸਾਰਾ ਦਿਨ ਮੰਜੇ ਤੇ ਭਾਲਦੀ ਹੈਗੀ ਚਾਹ।
ਪਹਿਲਾਂ ਤਾਂ ਮੈਂ ਇੱਥੋਂ ਉੱਠਿਆ ਮਸਾਂ ਜਾਊ, ਵਗ ਜੂੰਗੀ ਉੱਥੇ, ਤੇਰਾ ਕੰਮ ਵਧਾ ਕੇ ਆਊਂ, ਚਾਹ ਡੋਲੂ, ਫਿਰ ਡਿੱਗੂ, ਚੂੜਾ ਤੜਾਉਂਗੀ। ਮੈਂ ਤਾਂ ਚਾਹ ਚੱਕ ਕੇ ਪੀ ਲੂੰ, ਮੈਨੂੰ ਕੋਈ ਐਡੀ ਫਾਹਾ ਤਾਂ ਨਹੀਂ ਪਿਆ ਹੈਗਾ। ਗੱਲ ਕਰ, ਤੇਰੇ ਕੰਮ ਵਧਣਗੇ।
ਮੇਰੀ ਗੱਲ ਸੁਣ ਬੇਬੇ, ਮੈਂ ਜਾਂਦੀ ਆ ਗੁਰਦੁਆਰੇ, ਤੂੰ ਨਾ ਜਦੋਂ ਮੈਂ ਕਿਤੇ ਜਾਣਾ ਹੁੰਦਾ ਹੈ, ਤੂੰ ਉਹਦੀ ਨੰਨਾ ਪਾਉਣੀ ਐ।
ਮੈਂ ਤੜਕੇ ਦੀ ਉੱਠੀ ਹਾਂ, ਚਾਹ ਦੀ ਘੁੱਟ ਦਿੱਤੀ। ਤੁਹਾਨੂੰ ਐ ਨਹੀਂ ਪਤਾ ਵੀ ਵੱਡੇ ਬੰਦੇ ਦੇ ਸਰੀਰ ਕਿਹੋ ਜਿਹਾ ਹੁੰਦਾ, ਹੱਡ ਨਹੀਂ ਜੁੜਦੇ ਹੁੰਦੇ ਹੈ। ਤੁਸੀਂ ਆਪਦੇ ਮਸਤੀ ਚ ਤੁਰੇ ਫਿਰਦੇ ਹੋਗੇ।
ਮੇਰੀ ਗੱਲ ਸੁਣ ਬੇਬੇ, ਹੁਣ ਸਾਰੀ ਉਮਰ ਮੈਂ ਤੇਰੀ ਸੇਵਾ ਕਰੀ ਜਾਵਾਂ? ਲੋਕਾਂ ਦੀਆਂ ਸੱਸਾਂ ਹੁੰਦੀਆਂ ਨੇਗੀਆਂ, ਵਿਆਹ ਤੋਂ ਬਾਅਦ ਟਾਈਮ ਨਾਲ ਵਗ ਜਾਂਦੀਆਂ ਨੇਗੀਆਂ, ਤੂੰ ਤਾਂ ਇੱਥੇ ਹੀ ਬੈਠੀ ਹੈਗੀ, ਹੁਣ ਕਦੋਂ ਜਾਵੇਂਗੀ?
ਮੈਂ ਨਾ ਮੈਂ ਮੇਰੇ ਆਪਦੇ ਹੱਥ 'ਚ ਗੱਲ ਹੈ ਜਾਂ ਤੇਰੇ ਹੱਥ 'ਚ ਗੱਲ ਹੈ? ਜਿੰਨੇ ਸਾਹ ਨੇ ਵੀਰਾ ਉਨੇ ਲੈਣੇ ਨੇ, ਜਿੰਨੇ ਉਹਨੇ ਦਿੱਤੇ ਨੇ ਪਰਮਾਤਮਾ ਨੇ। ਜਿੱਦੇ ਉਹ ਲੈ ਜਾਊਗਾ ਉੱਦੇ ਹੀ ਵਗ ਜੂ ਮੈਂ ਉਹਦੇ ਸੱਦੇ ਤੋਂ।
ਮੈਂ ਇੱਥੋਂ ਮੈਂ ਇੱਥੋਂ ਤੇਰੇ ਨਾਲ ਵਾਧੂ ਪਕਾਈ ਹੁੰਦੀ ਨਹੀਂ, ਮੈਂ ਤਾਂ ਗੁਰਦੁਆਰੇ ਜਾਣਾ ਹੈ।
ਗੁਰਦੁਆਰੇ ਨੂੰ ਚੱਲ ਪੈਂਦੀਆਂ ਨੇ, ਘਰੇ ਬੁੜੀ ਬੁੜਾ ਭੁੱਖੇ ਤੇ ਹੈ ਮਰਦੇ ਨੇ, ਚਾਹ ਪਾਣੀ ਕਰਿਓ, ਰੋਟੀ ਟੁੱਕ ਕਰਿਓ। ਗੁਰਦੁਆਰਾ ਕੀ ਕਰੂਗਾ? ਗੁਰਦੁਆਰਾ ਤਾਂ ਘਰੇ ਹੀ ਵੱਸਦਾ। ਜੇ ਮਾਂ ਪਿਓ ਦੀ ਸੇਵਾ ਕਰਨ, ਸੱਸ ਸਹੁਰੇ ਦੀ ਸੇਵਾ ਕਰਨ, ਘਰੇ ਗੁਰਦੁਆਰਾ ਹੈ। ਉਹਦੇ ਪੈਰੀਂ ਹੱਥ ਲਾ ਦੇਣ, ਸੌ ਸੀਸ ਦੇਵੇ। ਉਹਦਾ ਗੁਰਦੁਆਰੇ ਦੀ ਸੀਸ ਤਾਂ ਕਦੋਂ ਆਊਗੀ, ਕਦੋਂ ਦੇਊਗਾ?
ਮਾਤਾ ਯਾਰ ਬੜਾ ਨੌਜਵਾਨਾਂ ਨਾਲ ਭੈੜੀ ਹੋਈ ਹੈ, ਵਿੱਚ ਤਾਂ ਵਿਚਾਰੇ ਅਠਾਰਾਂ ਅਠਾਰਾਂ ਸਾਲ ਦੀ ਹੈ ਜਮਾਂ ਹੀ, ਐਡੀ ਭੈੜੀ ਕਰੀ ਹੈ ਯਾਰ। ਕੀ ਬਣੂ ਉਹਨਾਂ ਦਾ ਯਾਰ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਵਾਗੇ ਵਿਚਾਰੇ ਹੁਣ ਰੋਈ ਜਾਂਦੇ ਹੈਗੇ। ਇੱਥੇ ਹੀ ਕੰਮ ਕਰ ਲੈਂਦੇ ਵਧੀਆ ਰਹਿੰਦੇ ਯਾਰ, ਹੁਣ ਪਛਤਾਉਂਦੇ ਆ ਵਿਚਾਰੇ। ਚਲ ਤਾਂ ਹੁਣ ਇਹੀ ਖਬਰ ਚੱਲੂਗੀ ਸਾਰਾ ਦਿਨ। ਵੀਰਪਾਲ ਚਾਹ ਲੈ ਕੇ ਆਈ ਯਾਰ।
ਲਿਆਉਣੀ ਹੈ ਜੀ।
ਹੁਣ ਤਾਂ ਸਾਰੇ ਚੈਨਲਾਂ ਤੇ ਇਹੀ ਖਬਰ ਚੱਲੀ ਜਾਂਦੀ ਹੈ, ਜਿੱਥੇ ਮਰਜ਼ੀ ਦੇਖ ਲੈ।
ਆ ਲਓ ਜੀ ਚਾਹ।
ਲਿਆ ਲਿਆਂਦੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਜੇ ਗੁੱਸਾ ਨਹੀਂ ਕਰੋਗੇ?
ਕਿਵੇਂ? ਜਦੋਂ ਗੁੱਸੇ ਵਾਲੀ ਹੋਈ ਤਾਂ ਗੁੱਸੇ ਹੀ ਕਰੂੰਗਾ ਹਨਾ, ਜੇ ਗੁੱਸੇ ਵਾਲੀ ਨਾ ਹੋਈ ਤਾਂ ਗੁੱਸਾ ਆਉਂਦਾ ਹੀ ਨਹੀਂ।
ਚਲੋ ਰਹਿਣ ਦਿਓ, ਮੈਂ ਤਾਂ ਪੁੱਛਦੀ ਨਹੀਂ।
ਚੱਲ ਪੁੱਛ ਲੈ, ਐਡੀ ਕੀ ਗੱਲ ਹੈ, ਫਿਰ ਹੀ ਪਤਾ ਲੱਗੂਗਾ ਵੀ ਕੀ ਗੱਲ ਹੈਗੀ। ਹੁਣ ਐ ਤੇਰੇ ਅੰਦਰ ਤਾਂ ਮੈਨੂੰ ਗੱਲ ਦਾ ਵੀ ਨਹੀਂ ਪਤਾ ਲੱਗਦਾ ਵੀ ਕੀ ਗੱਲ ਕਹਿਣੀ ਹੈ ਤੈਂ, ਗੱਲ ਤਾਂ ਤੈਨੂੰ ਦੱਸਣੀ ਪਊਗੀ।
ਗੱਲ ਤਾਂ ਐ ਹੈ ਨਾ ਜੀ ਵੀ ਮੰਮੀ ਆਪਣੀ ਦਾਦੀ ਨਾਲ ਇੰਨਾ ਮਾੜਾ ਵਿਵਹਾਰ ਕਿਉਂ ਕਰਦੇ ਨੇਗੇ? ਜਦੋਂ ਉਹ ਚਾਹ ਪਾਣੀ ਮੰਗਦੀ ਹੈ, ਇਹਨਾਂ ਨੂੰ ਭੱਜ ਭੱਜ ਪੈਂਦੇ ਨੇਗੇ।
ਇਹਨਾਂ ਨੇ ਤਾਂ ਵੀਰਪਾਲ ਆਪਣੀ ਮਾਂ ਨੇ ਤਾਂ ਨਾ ਕਦੇ ਆਪਣੀ ਦਾਦੀ ਨੂੰ ਮਾਂ ਹੀ ਨਹੀਂ ਸਮਝਿਆ, ਸੱਸ ਵਾਲਾ ਰਿਸ਼ਤਾ ਬਣਾਈ ਬੈਠੀ ਹੈ। ਹੁਣ ਮੇਰੀ ਮਾਂ ਹੈਗੀ ਵੀ ਮੈਂ ਉਹਨੂੰ ਕੀ ਕਹਾਂ, ਮੈਂ ਉਹਨੂੰ ਕੀ ਕਹਿ ਸਕਦਾ? ਜੇ ਕੁਛ ਕਹਿਣਾ ਤਾਂ ਲੋਕ ਕਹਿਣਗੇ ਮਾਂ ਨੂੰ ਬੋਲਦਾ ਹੈਗਾ।
ਮੈਨੂੰ ਵੀ ਇਹ ਗੱਲ ਨਾ ਮੰਮੀ ਦੀ ਬਾਹਲੀ ਮਾੜੀ ਲੱਗੀ ਜੀ। ਦਾਦੀ ਜੀ ਤਾਂ ਆਪਣੇ ਇੰਨੇ ਵਧੀਆ ਨੇਗੇ, ਹਰ ਇੱਕ ਨੂੰ ਪਿਆਰ ਨਾਲ ਬੋਲਦੇ ਨੇਗੇ, ਕਿਤੇ ਕਿਸੇ ਨੂੰ ਭੱਜ ਕੇ ਨਹੀਂ ਪਏ। ਮੰਮੀ ਨੂੰ ਵੀ ਨਹੀਂ ਭੱਜ ਕੇ ਪੈਂਦੇ, ਨਾਲੇ ਮੰਮੀ ਇੰਨਾ ਕੁਝ ਬੋਲਦੀ ਹੈਗੀ ਵੀ ਉਹ ਫੇਰ ਵੀ ਨਹੀਂ ਉਹਨੂੰ ਚੰਗੀ ਤਰ੍ਹਾਂ ਬੋਲਦੇ।
ਵੀਰਪਾਲ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਹੈਗਾ, ਜੇ ਹੁਣ ਆਪਣੀ ਮੰਮੀ ਸੋਚੇ, ਮੰਮੀ ਸਵੇਰੇ ਉੱਠਦੀ ਹੈਗੀ ਚਾਰ ਵਜੇ, ਗੁਰੂ ਘਰ ਨੂੰ ਤਾਂ ਭੱਜਦੀ ਹੈਗੀ, ਘਰੀ ਹੀ ਗੁਰੂ ਘਰ ਆਪਣੇ, ਦਾਦੀ ਹੈਗੀ ਉਹਦੀ ਸੇਵਾ ਕਰ ਲੈ। ਆਪਣੀ ਦਾਦੀ ਕਿਹੜਾ ਕਿਸੇ ਗੁਰੂ ਘਰ ਤੋਂ ਘੱਟ ਹੈਗੀ? ਐਡੀਆਂ ਚੰਗੀਆਂ ਦਾਦੀਆਂ ਤਾਂ ਕਿਸੇ ਨੂੰ ਵੀ ਨਹੀਂ ਮਿਲਦੀਆਂ।
ਆਹ ਗੱਲ ਤਾਂ ਤੁਹਾਡੀ ਸਹੀ ਹੈ, ਵੱਡਿਆਂ ਦੀ ਸੇਵਾ ਗੁਰੂ ਘਰ ਦੇ ਬਰਾਬਰੀ ਹੁੰਦੀ ਹੈਗੀ। ਇਹ ਤਾਂ ਮੈਂ ਵੀ ਜੇ ਕੋਈ ਕੰਮ ਕਰੀ ਜਾਵਾਂ, ਮੈਨੂੰ ਵੀ ਬੁਲਾ ਲੈਂਦੀ ਹੈ, ਪੁੱਤ ਆ ਜਾ, ਤੂੰ ਬਹਿ ਜਾ, ਥੱਕ ਜਾਏਂਗੀ, ਤੂੰ ਸਾਰਾ ਦਿਨ ਤੁਰੀ ਫਿਰਦੀ ਹੈਗੀ। ਵੀ ਇੰਨਾ ਪਿਆਰ ਕਰਦੇ ਨੇ ਆਪਣੇ ਦਾਦੀ ਜੀ ਆਪਾਂ ਨੂੰ।
ਚੱਲ ਤੂੰ ਹੁਣ ਮੇਰੀ ਗੱਲ ਸੁਣ, ਤੂੰ ਤਾਂ ਹੁਣ ਇਸੇ ਘਰ 'ਚ ਹੀ ਰਹਿਣਾ ਹੈਗਾ, ਤੂੰ ਦਾਦੀ ਨਾਲ ਕਿਸੇ ਗੱਲ ਦਾ ਕੋਈ ਫਰਕ ਨਾ ਰੱਖੀ, ਠੀਕ ਹੈ? ਤਾਂ ਤੂੰ ਕੋਈ ਵੀ ਚੀਜ਼ ਮੰਗਣਾ ਉਹਨਾਂ ਨੂੰ ਟਾਈਮ ਨਾਲ ਫੜਾਈ, ਰੋਟੀ ਪਾਣੀ ਟਾਈਮ ਨਾਲ। ਬਜ਼ੁਰਗਾਂ ਦੀ ਸੇਵਾ ਕੀਤੀ ਤਾਂ ਸੱਤ ਬਜ਼ੁਰਗਾਂ ਦਾ ਪੁੰਨ ਲੱਗਦਾ ਹੈਗਾ।
ਚਲੋ ਠੀਕ ਹੈ ਜੀ, ਮੈਨੂੰ ਤਾਂ ਨਾ ਉਹਨਾਂ ਨੂੰ ਦੇਖ ਕੇ ਆਪਣੀ ਦਾਦੀ ਯਾਦ ਆ ਜਾਂਦੀ ਹੈ ਕਿ ਬਚਪਨ 'ਚ ਹੀ ਵਗ ਗਈ ਸੀ ਨਾ ਮੇਰੀ ਦਾਦੀ, ਤਾਂ ਅਸੀਂ ਛੋਟੇ ਛੋਟੇ ਸੀਗੇ ਜਦੋਂ ਚਲੀ ਗਈ ਸੀਗੀ। ਮੈਨੂੰ ਤਾਂ ਇਹਨਾਂ ਕੋਲੇ ਬੈਠਣਾ ਬਾਹਲੀ ਚੰਗਾ ਲੱਗਦਾ ਹੈਗਾ।
ਚੱਲ ਹੁਣ ਨਾ ਤੂੰ ਉਹਨਾਂ ਕੋਲੇ ਬੈਠ ਜਾਇਆ ਕਰ ਨਾ, ਪਰ ਆਪਣੀ ਮੰਮੀ ਨੂੰ ਕਿਸੇ ਗੱਲ ਦਾ ਪਤਾ ਨਾ ਲੱਗਣ ਦੀ।
ਚਲੋ ਠੀਕ ਹੈ ਜੀ, ਮੰਮੀ ਨੂੰ ਨਹੀਂ ਮੈਂ ਕਿਸੇ ਗੱਲ ਦਾ ਵੀ ਪਤਾ ਲੱਗਣ ਦਿੰਦੀ।
ਚੱਲ ਚੰਗਾ, ਤੂੰ ਹੁਣ ਐਂ ਕਰ, ਦਾਦੀ ਜੀ ਨੂੰ ਚਾਹ ਫੜਾਇਆ, ਚਾਹ ਪੀ ਲੈਣਗੇ।
ਫੜਾਏ।
ਚੱਲ ਮੈਂ ਤਾਂ ਪੈਣਾ ਇੱਥੇ ਯਾਰ।
ਲੋ ਦਾਦੀ, ਚਾਹ ਪੀ ਲਓ।
ਲਿਆ ਪੁੱਤ, ਮੈਂ ਤਾਂ ਬਾਹਲੀ ਔਖੀ ਹੋ ਰਹੀ, ਤੜਕੇ ਦਾ ਸਰੀਰ ਜਮੀ ਚਾਹ ਨਹੀਂ ਮਰਨ ਵਾਲੀ ਹੋ ਰਹੀ ਤੇ ਮੈਂ ਤਾਂ ਜਮਾਂ ਟੁੱਟੀ ਜਾਂਦਾ ਤੇ ਹੱਡ ਪੈਰ।
ਫਿਰ ਤੁਸੀਂ ਇੰਨੇ ਔਖੇ ਕਿਉਂ ਹੋਏ? ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ ਨਾ।
ਮੈਂ ਤਾਂ ਸਵੇਰ ਦੀ ਆਵਾਜ਼ਾਂ ਮਾਰੀ ਜਾਂਦੀ ਆ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਹੈਗੀ।
ਕੋਈ ਨਾ ਦਾਦੀ ਜੀ, ਸਵੇਰੇ ਨਾ ਮੈਂ ਚਾਹ ਤੁਹਾਨੂੰ ਸੁਨੇਹੀ ਫੜਾ ਦਿਆ ਕਰੂੰਗੀ, ਨਾ ਤੁਹਾਨੂੰ ਰੋਟੀ ਟਾਈਮ ਨਾਲ ਦੇ ਦਿਆ ਕਰੂੰਗੀ, ਤੇ ਜੇ ਕੋਈ ਹੋਰ ਕੰਮ ਹੁੰਦਾ ਨਾ ਤੁਸੀਂ ਮੈਨੂੰ ਦੱਸ ਦਿਆ ਕਰੋ।
ਚੰਗੀ ਐ ਧੀਏ, ਚੰਗੀ ਕੁੱਖ ਦੀਆਂ ਚੰਗੇ ਤੈਨੂੰ ਸਿਖਾਏ ਨੇ ਸ਼ਬਦ। ਮਾਂ ਪਿਓ ਦੀ ਸਿੱਖਿਆ ਇਹੀ ਹੁੰਦੀ ਹੈ ਵੀ ਦਾਦੀ ਮਾਂ ਕੋਈ ਵੱਡਾ ਬਜ਼ੁਰਗ ਬੰਦਾ, ਉਹਨੂੰ ਸੇਵਾ ਕਰੋ, ਉਹਦੀ ਸੇਵਾ ਨੂੰ ਫਲ ਮਿਲਦੇ ਨੇ ਪੁੱਤ। ਨਾਲੇ ਅੱਜ ਕੱਲ੍ਹ ਦੀਆਂ ਵੱਡੇ ਬਜ਼ੁਰਗਾਂ ਨੂੰ ਪੁੱਤ ਕਿੱਥੋਂ ਪੁੱਛਦੀਆਂ ਨੇ। ਸ਼ਾਬਾਸ਼ ਏ ਤੇਰੇ, ਜਿਹੜੀ ਤੂੰ ਮੇਰੀ ਸਾਰ ਲੈ ਲੇਂਗੀ, ਜਿਉਂਦੀ ਰਹਤੀ ਏ।
ਨਹੀਂ ਦਾਦੀ ਜੀ, ਸੋਨੂੰ ਦੇਖ ਕੇ ਤਾਂ ਨਾ ਮੈਨੂੰ ਆਪਣੀ ਦਾਦੀ ਯਾਦ ਆ ਜਾਂਦੀ ਹੈਗੀ। ਵੱਡੇ ਬੰਦੇ ਤੇ ਨਾਲੇ ਹਮੇਸ਼ਾ ਲੋੜ ਹੁੰਦੀ ਹੈਗੀ, ਬਜ਼ੁਰਗ ਬੰਦੇ ਤਾਂ ਨਾ ਘਰ ਦਾ ਜਿੰਦਾ ਹੁੰਦੇ ਨੇ।
ਅਜ ਤਾਂ ਪੁੱਤ ਕਰਮ ਵਾਲਿਆ ਜਿਹੜੀ ਤੇਰੇ ਵਰਗੀ ਸਾਨੂੰ ਸਿਆਣੀ ਧੀ ਮਿਲ ਗਈ।
ਦਾਦੀ ਤੁਸੀਂ ਐ ਕਰੋ, ਚਾਹ ਪੀ ਲਓ, ਠੰਡੀ ਹੋ ਜਾਊਗੀ, ਤੇ ਨਾਲੇ ਮੈਨੂੰ ਦੱਸ ਦਿਓ ਜੇ ਕੁਝ ਖਾਣਾ, ਮੈਂ ਸੁਣ ਲਿਆਦਾ ਨਹੀਂ ਹੈਗੀ।
ਪਹਿਲਾਂ ਤਾਂ ਇਹਨੂੰ ਲੱਕ ਜਿੱਡਾ ਗਲਾਸ ਦੇ ਤਾਂ ਚਾਹ ਦਾ, ਹੁਣ ਆਖੇ ਮੈਂ ਲਿਆ ਦੇਣੀ ਖਾਣ ਨੂੰ। ਖਾਣ ਨੂੰ ਇੱਥੇ ਖੋਆ ਕੱਢਿਆ ਪਿਆ।
ਮੰਮੀ, ਮੈਂ ਤਾਂ ਕੱਲੀ ਦਾਦੀ ਨੂੰ ਨਾ ਚਾਹ ਹੀ ਦਿੱਤੀ ਹੈ। ਮੈਂ ਤਾਂ ਦਾਦੀ ਨੂੰ ਹੀ ਪੁੱਛਿਆ ਸੀ ਵੀ ਜੇ ਤੈਨੂੰ ਭੁੱਖ ਲੱਗੀ ਪਈ ਹੈ, ਮੈਂ ਕੁਝ ਖਾਣ ਨੂੰ ਲਿਆ ਕੇ ਦੇ ਦੇਣੀ ਹੈਗੀ।
ਪੁੱਤ ਮੈਨੂੰ ਤਾਂ ਕੋਈ ਭੁੱਖ ਨਹੀਂ ਹੈਗੀ, ਤੂੰ ਜਾ ਕੇ ਕੰਮ ਕਰ ਲੈ। ਫਿਰ ਇਹ ਤੈਨੂੰ ਪਤਾ ਵੱਧ ਘੱਟ ਬੋਲੂਗੀ, ਕੀ ਫਾਇਦਾ ਲੜਾਈ ਪਊ ਤੁਹਾਡੀ। ਜਾ ਮੇਰਾ ਸ਼ੇਰ।
ਨਾ ਤੂੰ ਮੇਰੀ ਨੂੰਹ ਨੂੰ ਹੁਣ ਚੰਗੀ ਬਣ ਕੇ ਦਿਖਾਉਣੀ ਐ? ਮੈਂ ਤਾਂ ਸਾਰੀ ਉਮਰ ਤਾਂ ਤੰਗ ਕੀਤਾ ਹੈਗਾ, ਹੁਣ ਤੂੰ ਮੇਰੀ ਨੂੰਹ ਦੇ ਕੰਨ ਭਰੀ ਜਾਂਦੀ ਹੈਗੀ।
ਮੈਂ ਤਾਂ ਵੀਰਾ ਕੋਈ ਕਿਸੇ ਦੇ ਕੰਨ ਨਹੀਂ ਭਰੇ, ਆ ਬੈਠੀ ਹੈ ਤੇਰੀ ਨੂੰਹ ਹੈ, ਜਿਹੀ ਜੀ ਤੂੰ ਆਪ ਆਏਂਗੀ ਉਹੀ ਜੀ ਤੂੰ ਮੈਨੂੰ ਸਮਝਦੀ ਹੈਗੀ।
ਨਾ ਤੂੰ ਤਾਂ ਕੰਨ ਭਰਦੀ ਨਹੀਂ ਹੈਗੀ, ਫਿਰ ਮੈਂ ਕੰਨ ਭਰਦੀ ਆ ਇਹਦੇ? ਮੈਂ ਹੀ ਮਾੜੀ ਹੋ ਗਈ ਚਾਰ ਚੁਫੇਰੇ।
ਕੀ ਹੋ ਗਿਆ? ਕੀ ਰੌਲਾ ਪਾ ਰੱਖਿਆ ਤੁਸੀਂ?
ਆਹ ਦੇਖ ਲੈ ਤੇਰੀ ਦਾਦੀ, ਮੈਂ ਤਾਂ ਗੁਰਦੁਆਰੇ ਬਾਗੀ, ਮੇਰੇ ਆਉਂਦੀ ਨੂੰ ਇਹਦੇ ਉਂਗਲਾਂ ਲਾਈ ਜਾਂਦੀ ਐ ਵੀ ਸੱਸ ਨੂੰਹਾਂ ਲੜ ਕੇ ਮਰ ਜਾਣ।
ਨਹੀਂ ਜੀ, ਇਹੋ ਜੀ ਤਾਂ ਕੋਈ ਗੱਲ ਨਹੀਂ ਸੀ, ਮੈਂ ਤੇ ਦਾਦੀ ਤੇ ਨਾ ਗੱਲਾਂ ਉਹੀ ਕਰਦੀਆਂ ਸੀ।
ਮੰਮੀ, ਤੂੰ ਐਵੇਂ ਕਿਉਂ ਸਾਰਾ ਦਿਨ ਨਹੀਂ ਕਰੀ ਜਾਂਦੀ ਰਹਿਣੀ ਹੈਗੀ?
ਤੂੰ ਨਾ ਕਦੇ ਮੇਰੇ ਪੱਖ ਦੀ ਗੱਲ ਕਰੀ। ਆ ਜਾ ਵੀਰਪਾਲ, ਤੈਨੂੰ ਕੰਮ ਦੱਸਾਂ, ਨਹੀਂ ਇਹੀ ਲਾਈ ਰੱਖੂ ਤੈਨੂੰ ਕੰਮ ਆਪਦੇ।
ਹੋਰ ਦਾਦੀ, ਠੀਕ ਆ ਤੂੰ?
ਪੁੱਤ, ਤੇਰੇ ਘਰ ਆਈ ਤਾਂ ਬਾਹਲੀ ਚੰਗੀ ਐ, ਮੈਨੂੰ ਚਾਹ ਫੜਾਉਂਦੀ ਐ, ਮੈਨੂੰ ਰੋਟੀ ਟਾਈਮ ਤੇ ਫੜਾਉਂਦੀ ਐ, ਮੈਨੂੰ ਪੁੱਛ ਗਿੱਛ ਕਰਦੀ ਐ, ਬਾਹਲੀ ਚੰਗੀ, ਜਿੰਨੀ ਵੀ ਕਹਦੀ ਉਨੀ ਚੰਗੀ ਐ।
ਕੋਈ ਗੱਲ ਨਹੀਂ ਬੇਬੇ, ਮੈਂ ਉਹਨੂੰ ਸਮਝਾਏਗਾ ਵੀ ਬੇਬੇ ਦੱਸੋ ਕੋਈ ਵੀ ਚੀਜ਼ ਮੰਗੇ ਨਾ, ਤੂੰ ਜਾ ਕੇ ਬੇਬੇ ਨੂੰ ਫੜਾਇਆ ਕਰ, ਵੀ ਆ ਵਿਚਾਲੇ ਕੰਮ ਛੱਡ ਦਿਆ ਕਰ ਭਾਵੇਂ।
ਮੇਰੇ ਵੀ ਚਾਰ ਦਿਨ ਪੁੱਤ ਸੌਖੇ ਲੰਘ ਜਾਣਗੇ ਜੇ ਵੀਰਪਾਲ ਮੇਰੀ ਪੁੱਛ ਗਿੱਛ ਕਰਦੀ ਰਹੂਗੀ।
ਹੈ ਵੀਰਪਾਲ, ਜੇ ਮੈਂ ਕਿਸੇ ਪਾਸੇ ਵਗ ਜਾਨੀ ਆ ਹੈ, ਜਦੋਂ ਦੇਖਦੀ ਆ ਤੂੰ ਦਾਦੀ ਕੋਲ ਹੀ ਬੈਠੀ ਰਹਿਨੀ ਹੈਗੀ।
ਹਾਂ, ਕਿੱਥੋਂ ਮੰਮੀ, ਮੈਂ ਕਿਹੜਾ ਦਾਦੀ ਨਾਲ ਗੱਲਾਂ ਮਾਰਨ ਗਈ ਸੀਗੀ, ਮੈਂ ਤਾਂ ਉਹਨੂੰ ਚਾਹ ਫੜਾਉਣ ਗਈ ਸੀਗੀ।
ਤੂੰ ਹੀ ਚਮੜਾਈ ਜਾਨੀ ਆ ਉਹਨੂੰ, ਉਹਦੀਆਂ ਗੱਲਾਂ ਚ ਆ ਜਾਏਂਗੀ।
ਉਹ ਕੀ ਜੰਬਲਦੀ ਹੈ ਵਿਚਾਰੀ, ਉਹਨੇ ਮੈਨੂੰ ਚੰਗਾ ਨਹੀਂ ਕਿਹਾ, ਮਾੜਾ ਨਹੀਂ ਕਿਹਾ ਤੁਹਾਡੇ ਬਾਰੇ।
ਬਾਹਲਾ ਨਾ ਚੰਗਾ ਉਹਦੇ ਕੋਲ ਬੈਠਾ ਕਰ ਤੂੰ। ਨਾਲੇ ਮੇਰੀ ਗੱਲ ਸੁਣ ਵੀਰਪਾਲ, ਇਹਨਾਂ ਨੇ ਮੈਨੂੰ ਬਹੁਤ ਤਪਾਇਆ, ਇੱਕ ਇਹਦੀ ਧੀ ਤੀ, ਇੱਕ ਇਹ ਤੀ, ਦੋਨੇ ਜਾਣੀਆਂ ਬਾਹਲੇ ਹੀ ਤਪਾਉਂਦੀਆਂ ਤੀਆਂ ਮੈਨੂੰ। ਹੈ ਮੈਂ ਤਾਂ ਤੈਨੂੰ ਇਹੀ ਕਹਿਣੀ ਆ ਵੀ ਤੈਨੂੰ ਅਵਤਾਰ ਕੁਛ ਵੀ ਕਹੇ, ਤੂੰ ਮੇਰੇ ਵੱਲ ਦੀ ਵੀ ਗੱਲ ਕਰਨੀ ਹੈਗੀ। ਬਸ ਤੂੰ ਨਾ ਹੁਣ ਉਹਦੀ ਗੱਲ ਨਹੀਂ ਮੰਨਣੀ ਹੈਗੀ, ਜਿਵੇਂ ਮੈਂ ਕਹੂੰਗੀ ਤੈਨੂੰ ਉਵੇਂ ਹੀ ਕਰਨਾ ਤਾਂ ਸਾਰੀਆਂ ਗੱਲਾਂ।
ਚਲ ਠੀਕ ਆ ਮੰਮੀ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਹਾਂ, ਤੂੰ ਆਹ ਕਰ ਲੈ ਕੰਮ, ਇੱਧਰ ਜਿਹੜਾ ਮਾੜਾ ਮੋਟਾ ਹੋਊਗਾ ਮੈਂ ਕਰ ਲੂੰਗੀ।
ਚਲ ਕੋਈ ਨਾ, ਬਸ ਆ ਸੈਲਫ ਜੀ ਸਾਫ਼ ਕਰਦੀ ਸੀ ਮੈਂ, ਚਾਹ ਜੀ ਨਿਕਲੀ ਪਈ ਸੀ ਗੈਸ ਤੇ, ਬਾਹਲਾ ਗੰਦਾ ਹੋਇਆ ਪਿਆ ਸੀਗਾ।
ਉਹ ਹਾਂ, ਬਸ ਹੱਥ ਨੇ ਚੱਲਾਂਗੇ ਨਾ, ਕੱਲ ਦਾ ਮੈਂ ਰਿਸ਼ਤੇਦਾਰੀ ਚ ਵਗ ਗਿਆ ਸੀ। ਚੱਲ ਠੀਕ ਆ ਫਿਰ। ਉਹ ਕੀ ਹਾਲ ਆ ਬਈ ਅਵਤਾਰ?
ਠੀਕ ਆ ਬਾਈ ਗੁਰੀ, ਹੋਰ?
ਕਿੱਧਰ ਚੱਲਿਆ ਸੀ?
ਬਸ ਇੱਥੇ ਹੀ ਜਾਂਦਾ ਸੀ ਯਾਰ, ਕਿੱਥੇ ਜਾਣਾ ਸੀ।
ਮੈਂ ਤਾਂ ਤੈਨੂੰ ਐ ਪੁੱਛਦਾ ਸੀ, ਚਾਚੀ ਲੜਨੋਂ ਹਟ ਗਈ ਬੇਬੇ ਨਾਲ ਜਾਂ ਹਜੇ ਵੀ ਲੜਦੀ ਐ?
ਉਹ ਭਰਾਵਾ, ਉਹਨਾਂ ਤਾਂ ਉਹੀ ਹਾਲ ਹੈ ਜਿਹੜਾ ਪਹਿਲਾਂ ਸੀ। ਉਹ ਨਾ ਅੱਜ ਹਟਣ ਨਾ ਕੱਲ ਨੂੰ ਹਟਣ, ਉਹ ਤਾਂ ਹੀ ਲੜਨਗੀਆਂ।
ਜੇ ਬਾਈ ਉਹ ਨਹੀਂ ਹਟਦੀਆਂ ਯਾਰ, ਤਾਂ ਤੂੰ ਬੇਬੇ ਨੂੰ ਸਾਡੇ ਘਰੇ ਛੱਡ ਜਾ, ਨਾਲੇ ਉਹਦਾ ਜੀ ਲੱਗ ਜੂਗਾ ਦੋ ਦਿਨ।
ਨਹੀਂ ਬਈ ਗੁਰੀ, ਹੁਣ ਤਾਂ ਤੇਰੀ ਭਾਬੀ ਆ ਗਈ, ਸਾਰਾ ਕੁਝ ਸੰਭਾਲ ਲੂ ਯਾਰ, ਹੁਣ ਨੀ ਉਹਨਾਂ ਨੂੰ ਲੜਨ ਦਿੰਦੀ। ਕਿਉਂ ਦਾਦੀ ਦਾ ਬਾਲਾ ਕਰਦੀ ਆਪਦੀ ਦਾ ਉਹ।
ਚੱਲ ਇਹ ਵੀ ਠੀਕ ਆ ਫਿਰ।
ਚੱਲ ਚੰਗਾ ਗੁਰੀ ਯਾਰ, ਮੈਂ ਤਾਂ ਕੰਮ ਜਾਂਦਾ ਸੀ, ਜਾਵਾਂ ਫਿਰ।
ਚੱਲ ਠੀਕ ਆ ਬਈ। ਉਹ ਸੱਚ, ਮੈਂ ਤਾਂ ਐਂ ਕਹਿੰਦਾ ਸੀਗਾ, ਉਹ ਸਪਰੇਅ ਕਰਨ ਕਿੱਦੇ ਆਉਣਗੇ ਤੇਰੇ?
ਸਪਰੇਅ ਕਰਨ ਯਾਰ ਉਹ ਐਂ ਕਹਿੰਦੇ ਅੱਜ ਪਿਛਲੇ ਪਹਿਰ ਆਉਣਗੇ।
ਐਂ ਕਰੀ, ਤੇਰੇ ਤਾਂ ਦੋ ਕਿੱਲਿਆਂ ਦੀ ਰਹਿੰਦੀ ਐ।
ਹਾਂ, ਦੋ ਕਿੱਲੇ ਰਹਿੰਦੇ ਮੇਰੇ।
ਦੋ ਮੇਰੇ ਨੇ ਯਾਰ।
ਅੱਛਾ।
ਜਦੋਂ ਉਹਨਾਂ ਨੇ ਤੇਰੇ ਤੇ ਕਰਤੀ ਤਾਂ ਮੈਨੂੰ ਫੋਨ ਮਾਰਦੀ, ਮੈਂ ਵੀ ਉਹਨਾਂ ਦੀ ਕਰਾ ਲੂੰਗਾ।
ਹਾਂ ਕਰ ਦੂੰਗਾ, ਨਹੀਂ ਜੇ ਤੈਨੂੰ ਪ- ਕੰਮ ਆ ਤਾਂ ਮੈਂ ਉਹਨਾਂ ਨੂੰ ਤੇਰੇ ਖੇਤੀ ਭੇਜ ਦੂੰਗਾ, ਛੱਡ ਆਊਂਗਾ ਆਪੇ।
ਬਸ ਮੈਨੂੰ ਜਦੋਂ ਤੂੰ ਕਰਵਾ ਲਈ ਯਾਰ, ਮੈਨੂੰ ਉਦੋਂ ਫੋਨ ਕਰਦੀ ਯਾਦ ਕਰਕੇ।
ਹਾਂ ਕਰ ਦੂੰਗਾ, ਕੋਈ ਗੱਲ ਨਹੀਂ। ਉਹ ਤਾਂ ਪੰਜ ਛੇ ਜਾਣੇ ਆ, ਥੋੜੇ ਟਾਈਮ 'ਚ ਹੀ ਕਰ ਜਾਣਗੇ, ਵੱਡੇ ਢੋਲਿਆਂ ਨਾਲ ਕਰਦੇ ਹੈਗੇ।
ਚੱਲ ਠੀਕ ਆ ਬਾਈ। ਹਾਂ ਹਾਂ, ਬਸ ਫੋਨ ਕਰਦੀ ਯਾਦ ਕਰਕੇ।
ਚੰਗਾ ਬਾਈ।
ਬੇਬੇ, ਜੇ ਤੈਨੂੰ ਕੁਛ ਚਾਹੀਦਾ ਨਾ ਹੁਣੀ ਦੱਸ ਦੇ, ਫਿਰ ਤੂੰ ਐਡੇ ਐਡੇ ਬਾਜਾਂ ਮਾਰਦੀ ਹੈਗੀ।
ਮੈਂ ਤਾਂ ਭਾਈ ਕਾਸ ਨਹੀਂ, ਮੈਂ ਮਿਰਚਾਂ ਤੁਹਾਨੂੰ ਵੀਹ ਵਾਰੀ ਕਹਿਤਾ ਵੀ ਘੱਟ ਪਾ ਲਿਆ ਕਰੋ, ਘੱਟ ਪਾ ਲਿਆ ਕਰੋ, ਇਹ ਇੰਨੀਆਂ ਮਿਰਚਾਂ ਪਾਤੀਆਂ ਮੈਥੋਂ ਤਾਂ ਖਾਧੀਆਂ ਨਹੀਂ ਆਂਦੀ।
ਅਸੀਂ ਤਾਂ ਹੁਣ ਸਬਜ਼ੀ ਸਵਾਦ ਬਣਾ ਕੇ ਖਾਣੀ ਹੋਈ ਹੈਗੀ, ਹੁਣ ਤੇਰੇ ਮੁਤਾਬਕ ਅਸੀਂ ਫਿੱਕੀ ਸਬਜ਼ੀ ਬਣਾ ਲਿਆ ਕਰੀਏ? ਜਿਹੀ ਜੀ ਚੁੱਲ੍ਹੇ ਤੇ ਬਣਦੀ ਐ ਖਾ ਲਿਆ ਕਰ, ਨਖਰੇ ਜੇ ਨਾ ਕਰਿਆ ਕਰ ਇੱਥੇ।
ਆ ਚੱਕ ਭਾਈ ਦਾਲ ਤਾਂ ਲੈ ਜਾ, ਮੈਂ ਤਾਂ ਨਹੀਂ ਖਾਂਦੀ, ਮੈਂ ਤਾਂ ਰੁੱਖੀ ਰੋਟੀ ਹੀ ਖਾ ਲੂੰਗੀ।
ਨਾ ਜੂਠੀ ਗੁੱਠੀ ਕਰਕੇ ਧਰਤੀ, ਕੌਣ ਖਾਊਗਾ ਇਹ? ਸਬਜ਼ੀਆਂ ਪਤਾ ਕਿੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਐ ਖਰਾਬ ਕਰਨ ਨੂੰ ਨੇ ਇਹ।
ਦਾਦੀ, ਤੁਸੀਂ ਰਹਿਣ ਦਿਓ, ਇਹ ਰੋਟੀ ਰੁੱਖੀ ਨਾ ਖਾਓ, ਮੈਂ ਨਾ ਬਿਨਾਂ ਮਿਰਚਾਂ ਵਾਲੀ ਸਬਜ਼ੀ ਬਣਾ ਦੂੰਗੀ। ਨਾਲੇ ਕੱਲ ਤੋਂ ਨਾ ਮੈਂ ਤੁਹਾਡੀ ਬਿਨਾਂ ਮਿਰਚਾਂ ਵਾਲੀ ਸਬਜ਼ੀ ਅਲੱਗ ਹੀ ਕੱਢ ਦਿਆ ਕਰੂੰਗੀ।
ਅੱਜ ਤਾਂ ਮੈਂ ਰੁੱਖੀ ਮਿੱਸੀ ਇਹੀ ਖਾ ਲੈਣੀ ਆ, ਸਵੇਰ ਤੋਂ ਕੱਢ ਦਿਆ ਕਰੀ, ਕੋਈ ਨਹੀਂ। ਤੂੰ ਥੱਕੀ ਹੋਈਆਂ ਤੜਕੇ ਦੀ ਫਿਰਦੀਆਂ ਕੰਮ ਕਰਦੀ, ਮੈਂ ਤਾਂ ਰੁੱਖੀ ਮਿੱਸੀ ਆਈ ਖਾ ਲੂੰ, ਕੁਛ ਨਹੀਂ ਹੁੰਦਾ, ਫੜਾ ਦੇ ਮੈਨੂੰ ਵੀਰਪਾਲ, ਨਾ ਕਰ ਕਬ ਨਾ।
ਨਹੀਂ ਬੇਬੇ, ਮੈਂ ਕੋਈ ਥੱਕੀ ਨਹੀਂ ਗੀ, ਇਹ ਪੰਜ ਮਿੰਟਾਂ ਨਾਲ ਮੈਨੂੰ ਕੀ ਹੁੰਦਾਗਾ, ਮੈਂ ਤਾਂ ਹੁਣ ਬਣਾ ਲਿਆਉਂਗੀ ਸਬਜ਼ੀ ਮਿੰਟ 'ਚ।
ਉਹ ਨਹੀਂ ਕਾਹਨੂੰ, ਮੈਂ ਤਾਂ ਇਹੀ ਖਾ ਲੂੰਗੀ, ਕੁਛ ਨਹੀਂ ਹੁੰਦਾ ਹੈਗਾ।
ਨਹੀਂ ਦਾਦੀ, ਮੈਂ ਬਿਨਾਂ ਮਿਰਚਾਂ ਵਾਲੀ ਸਬਜ਼ੀ ਬਣਾ ਕੇ ਲਿਆ ਕੇ ਦੇਊਂਗੀ।
ਪੁੱਤ ਮੈਂ ਤਾਂ ਕਲੇਸ਼ ਤੋਂ ਡਰਦੀ ਆ, ਜੇ ਉਹ ਸਬਜ਼ੀ ਬਣਾਉਂਦੀ ਤੇ ਆ ਗਈ ਤੇਰੇ ਨਾਲ ਕਲੇਸ਼ ਕਰੂਗੀ, ਮੈਂ ਤਾਂ ਇਹੀ ਖਾ ਲੂੰ ਰੁੱਖੀ ਮਿੱਸੀ, ਕੁਛ ਨਹੀਂ ਹੁੰਦਾ ਹੈਗਾ।
ਨਹੀਂ ਦਾਦੀ, ਇਹ ਕਲੇਸ਼ ਵਾਲੀ ਕੀ ਗੱਲ ਹੈਗੀ? ਹੁਣ ਤੁਸੀਂ ਸਾਰਾ ਦਿਨ ਭੁੱਖੇ ਬੈਠੇ ਰਹੋਗੇ ਰੋਟੀ ਤੋਂ ਬਿਨਾਂ ਤੇ ਢਿ- ਢਿੱਡ ਭਰਨਾ ਨਹੀਂ ਤੁਸੀਂ ਆਪਦਾ? ਮੈਂ ਲਿਆਉਣੀ ਹੈਗੀ ਬਣਾ ਕੇ, ਹੁਣ ਲਿਆਉਂਗੀ ਮਿੰਟ 'ਚ, ਨਹੀਂ ਲਾਉਂਦੀ ਟਾਈਮ।
ਇਹ ਕਿੱਡੀ ਸਿਆਣੀ ਕੁੜੀ ਐ, ਕਿੱਡੀ ਸਿਆਣੀ ਐ, ਹੈਂ ਮੇਰੇ ਪਿੱਛੇ ਕੀ ਸਬਜ਼ੀਆਂ ਬਣਾਉਂਦੀ ਐ, ਆਪਦੇ ਕਲੇਸ਼ ਤੋਂ ਨੀ ਡਰਦੀ ਹੈਗੀ, ਦੇਖ ਜਵਾਕੜੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕਿਵੇਂ, ਠੀਕ ਠਾਕ ਆ?
ਹਾਂ ਵਧੀਆ, ਠੀਕ ਠਾਕ।
ਵਧਾਈਆਂ ਭੈਣੇ ਤੁਹਾਨੂੰ, ਤੁਸੀਂ ਸੱਸ ਬਣ ਗਏ।
ਤੁਹਾਨੂੰ ਵੀ ਵਧਾਵੇ ਭੈਣੇ ਪਰਮਾਤਮਾ।
ਹੁਣ ਤਾਂ ਭੈਣੇ ਨੂੰਹ ਦੀਆਂ ਪੱਕੀਆਂ ਖਾਇਆ ਕਰੋਗੇ ਹੈਂ, ਸਾਡੇ ਕੋਲ ਬੈਠ ਜਿਆ ਕਰੋ ਦਸ ਮਿੰਟ।
ਮੇਰੇ ਕਰਮਾਂ 'ਚ ਭੈਣੇ ਕਿੱਥੇ ਬੈਠਣਾ ਖੜਨਾ, ਮੇਰੇ ਤਾਂ ਸੱਸ ਸਹੀ ਜੀ ਹੈਗੀ, ਸਮਾਂ ਦੇ ਉਹਨੂੰ ਬਹੂ ਨੂੰ ਵੀ ਪੱਟੀਆਂ ਪੜਾਈ ਜਾਂਦੀ ਹੈਗੀ ਮੇਰੇ ਖਿਲਾਫ ਹੈ। ਮੈਂ ਤਾਂ ਘਰ ਛੱਡ ਕੇ ਵੀ ਨਹੀਂ ਆ ਸਕਦੀ ਕਿਸੇ ਪਾਸੇ।
ਕੋਈ ਨਾ ਭੈਣੇ, ਚਲੋ ਨੂੰਹ ਦਾ ਸੁਭਾਅ ਤਾਂ ਚੰਗਾ ਹੈ।
ਹਾਂ, ਉਹਦਾ ਭੈਣੇ ਬਹੁਤ ਚੰਗਾ ਸੁਭਾਅ।
ਚਲੋ ਭੈਣੇ, ਅਗਲੀਆਂ ਬੁੜੀਆਂ ਦਾ ਤਾਂ ਸੁਭਾਅ ਹੀ ਇਹੋ ਜਿਹਾ ਹੁੰਦਾ ਹੈ ਨਾ।
ਭੈਣੇ ਇਹ ਤਾਂ ਪਹਿਲੇ ਦਿਨ ਹੀ ਇਹੀ ਜੀ ਹੈ, ਮੈਂ ਤਾਂ ਘੱਟ ਹੀ ਗੋਲਦੀ ਆ ਇਹਨੂੰ। ਚਲ ਐ ਕਹਿੰਦੇ ਆਂਗੇ ਵੀ ਬਹੂ ਸਿਆਣੀ ਆ ਗਈ ਸਾਡੀ।
ਹੋਰ ਚਲੋ ਠੀਕ ਹੈ ਭੈਣੇ, ਚੰਗਾ ਮੈਂ ਤਾਂ ਚੱਲਦੀ ਹੈਗਾ ਹਨਾ, ਰਾਜਨ ਕੇ ਕੱਪੜੇ ਦੇਖਣ ਜਾਂਦੀ ਸੀ, ਵਿਆਹ ਹੈ ਉਹਨਾਂ ਦੇ।
ਚੰਗਾ ਭੈਣੇ, ਜਾਇਆ।
ਲੈ ਦਾਦੀ, ਮੈਂ ਵਾਦਾ ਨਹੀਂ ਹੈਗੀ ਬਾਲ, ਤੁਸੀਂ ਔਖੇ ਹੋਈ ਜਾਂਦੇ ਹੋਗੇ।
ਬਸ ਬਾਲੇ ਪੁੱਤ, ਔਖੀ ਸੌਖੀ ਮੋਢਾ ਦੁਖਦਾ, ਨਹੀਂ ਤਾਂ ਬਾਈ ਲਵਾਂ।
ਲੈ ਦਾਦੀ, ਤੁਸੀਂ ਛੱਡ ਦਿਓ, ਲੈ ਮੈਂ ਕਰਾਂ ਤੁਹਾਡਾ ਜੂੜਾ, ਨਹੀਂ ਤਾਂ ਬਾਲ ਜੇ ਰਹਿ ਗਿਆ, ਐ ਸਿੱਧੇ ਹੋ ਜਾਓ।
ਦਾਦੀ, ਕੀ ਗੱਲ ਹੋ ਗਈ, ਰੋਈ ਕਿਉਂ ਜਾਂਦੇ ਹੋ ਤੁਸੀਂ?
ਕੁੜੇ, ਮੇਰੀ ਧੀ ਤੋਂ ਬਿਨਾਂ ਬਾਲਾਂ ਦਾ ਔਖਾ ਹੋ ਗਿਆ, ਉਹੀ ਪਾ ਕੇ ਗੁੱਤ ਕਰਦੀ ਸੀਗੀ। ਅੱਜ ਮੈਨੂੰ ਉਹਦੀ ਧੀ ਦੀ ਯਾਦ ਆ ਗਈ।
ਨਾ ਬੇਬੇ, ਜੇ ਤੁਹਾਨੂੰ ਉਹਨਾਂ ਦੀ ਯਾਦ ਆਉਂਦੀ ਹੈ, ਤੁਸੀਂ ਉਹਨਾਂ ਨੂੰ ਫੋਨ ਕਰ ਲਓ।
ਤਾਂ ਜੇ ਤੇਰੇ ਕੋਲ ਨੰਬਰ ਹੈਗਾ, ਫੋਨ ਹੈਗਾ ਨਾ, ਤੂੰ ਮੇਰੀ ਲਾ ਕੇ ਗੱਲ ਕਰਾ ਦੇ, ਮੈਨੂੰ ਤਾਂ ਫੋਨ ਲਾਉਣਾ ਨਹੀਂ ਆਉਂਦਾ ਪੁੱਤ।
ਲੈ ਬੇਬੇ, ਤੁਸੀਂ ਸਿਰ ਢੱਕ ਲਓ। ਤੁਸੀਂ ਇਹ ਮੈਨੂੰ ਪਹਿਲਾਂ ਹੀ ਕਹਿ ਦਿੰਦੇ, ਮੈਂ ਪਹਿਲਾਂ ਹੀ ਲਾ ਦਿੰਦੀ ਤੁਹਾਨੂੰ ਫੋਨ। ਤੁਸੀਂ ਹੁਣ ਬੋਲੇ ਹੋਗੇ ਤੇ ਮੈਂ ਲਾਉਣੀ ਹੈਗੀ, ਦੇਖਦੀ ਆ ਮੈਂ। ਲੈ ਬੇਬੇ, ਇਹ 'ਚ ਤਾਂ ਨੰਬਰ ਹੀ ਨਹੀਂ ਹੈਗਾ ਮੇਰੇ ਕੋਲੇ ਤਾਂ, ਇਹਨਾਂ ਤੋਂ ਲੈਣੀ ਆ। ਚੱਲ ਮੈਂ ਫੇਰ ਤੁਹਾਨੂੰ ਲਾ ਕੇ ਦਿੰਨੀ ਆ ਫੋਨ, ਚੰਗਾ?
ਚੰਗਾ। ਆ ਪੁੱਤ, ਤੇਰੀ ਸੱਸ ਆਉਣ ਵਾਲੀ ਐ, ਹੋਰ ਨਾ ਘਰੇ ਕਲੇਸ਼ ਪੈ ਜੇ।
ਚੱਲ ਕੋਈ ਨਾ ਬੇਬੇ, ਉਹਨਾਂ ਨੇ ਵੀ ਮੈਸੇਜ ਭੇਜਤਾ, ਨੰਬਰ ਆ ਗਿਆ।
ਫੇਰ ਦੇ।
ਲੈ ਬੇਬੇ, ਮੈਂ ਤੈਨੂੰ ਫੋਨ ਲਾ ਕੇ ਦਿੰਨੀ ਹੈਗੀ, ਤੂੰ ਗੱਲ ਕਰ ਲਈ, ਚੰਗਾ? ਆ ਲੈ, ਲੱਗ ਗਿਆ, ਕੰਨ ਨਾਲ ਲਾ ਲੈ।
ਹੈਲੋ।
ਖੜ ਜਾ, ਹਜੇ ਬੈਲ ਜਾਈ ਜਾਂਦੀ ਐ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ, ਠੀਕ ਠਾਕ ਹੋ?
ਹਾਂ ਠੀਕ ਆ ਬਸ, ਤੁਸੀਂ ਕਿਵੇਂ ਹੋ, ਠੀਕ ਹੋ?
ਵਧੀਆ, ਠੀਕ ਆਂਗੇ। ਤੂੰ ਆਈ ਨਹੀਂ ਮੁੜ ਕੇ।
ਬਸ ਮੰਮੀ ਕੀ ਆਵਾਂ ਜੇ, ਮੇਰਾ ਤਾਂ ਦਿਲ ਜਿਹਾ ਨਹੀਂ ਕਰਦਾ ਆਉਣ ਨੂੰ, ਜਦੋਂ ਇਹ ਤਾਂ ਮੈਨੂੰ ਚੱਜ ਨਾਲ ਬੁਲਾਉਂਦੀ ਨਹੀਂ ਹੈਗੀ।
ਤੂੰ ਵਿਆਹ 'ਚ ਵੀ ਉਹਦੇ ਜਾਗੋ ਤੇ ਆਈ, ਪੈਲਸ 'ਚੋਂ ਇੱਧਰ ਹੀ ਮੁੜ ਗਈ। ਮੈਂ ਉਡੀਕੀ ਜਾਂਦੀ ਹਾਂ ਵੀ ਆ ਜੇ ਮਿਲ ਜੇ, ਆ ਜੇ ਮਿਲ ਜੇ।
ਬਸ ਮੇਰਾ ਤਾਂ ਚਿੱਤ ਜਿਹਾ ਹੀ ਨਹੀਂ ਕਰਦਾ ਆਉਣ ਨੂੰ, ਜਦੋਂ ਕੋਈ ਚੱਜ ਨਾਲ ਬੁਲਾਵੇ ਚਲਾਵੇ ਨਾ, ਫਿਰ ਕਿੱਥੇ ਜੀਅ ਕਰਦਾ ਹੁੰਦਾ। ਤਾਂਹੀਓ ਫਿਰ ਮੈਂ ਉੱਧਰ ਦੀ ਉੱਧਰ ਮੁੜ ਗਈ ਵੀ ਇਹਦਾ ਸੁਭਾਅ ਨਹੀਂ ਐਵੇਂ ਮੈਨੂੰ ਕੁਛ ਬੋਲ ਪੂਗੀ, ਫਿਰ ਮੈਥੋਂ ਬੋਲਿਆ ਜਾਂਦਾ।
ਚੱਲ ਕੋਈ ਨਹੀਂ, ਮਿਲ ਜੀ ਆਥਣ ਨੂੰ ਆ ਕੇ ਮੁੜ ਜੀ ਭਵਾਂ ਦੀ।
ਕੋਈ ਨਾ ਦੇਖ ਲੂੰਗੀ। ਚੱਲ ਠੀਕ ਆ ਮੰਮੀ, ਮੇਰੇ ਤਾਂ ਮੈਂ ਤਾਂ ਕੰਮ ਜਿਹਾ ਕਰੀ ਜਾਂਦੀ ਸੀ, ਮੇਰੇ ਕੱਪੜੇ ਪਾ ਰੱਖੇ ਨੇ ਮਸ਼ੀਨ 'ਚ, ਮੈਂ ਫੇਰ ਕਰਦੀ ਹਾਂ ਗੱਲ।
ਚੰਗਾ। ਲੈ ਫੋਨ ਕੱਟ ਦੇ।
ਲੈ ਦਾਦੀ, ਹੁਣ ਤਾਂ ਤੇਰੀ ਫੋਨ ਤੇ ਵੀ ਗੱਲ ਕਰਾਤੀ, ਤੂੰ ਹੁਣ ਵੀ ਰੋਈ ਜਾਨੀ ਹੈਗੀ।
ਕੁੜੇ, ਉਹ ਆਪ ਦਿੰਦਾ ਇੰਦਾ ਬਿਸਕੁਟ ਵੀ ਨਹੀਂ ਖਵਾਉਂਦੀ ਹੈਗੀ ਉਹਨੂੰ, ਗੁਲਾਬ ਜਾਮਣਾ ਤੇ ਸਮੋਸੇ ਲੈ ਲੈ ਖਵਾਉਂਦੀ ਹੈ ਪੇਕਿਆਂ ਨੂੰ।
ਕੋਈ ਨਾ ਦਾਦੀ, ਹੁਣ ਭੂਆ ਨੂੰ ਨਾ ਮੈਂ ਸੱਦੂਗੀ ਆਪੇ, ਤੂੰ ਰੋ ਨਾ।
ਦੇਖ, ਦੋ ਮਿੰਟ ਮੈਂ ਕਾਹਦਾ ਭੱਗ ਗਈ, ਦੋਨੇ ਇਕੱਠੀਆਂ ਹੋ ਕੇ ਬਹਿ ਗਈਆਂ, ਕਰਦੀਆਂ ਨੇ ਦੋਨੇ ਦਾਦੀ ਤੇ ਪੋਤ ਨੂੰ ਦੁੱਖ ਸੁੱਖ ਹੈ। ਮੇਰੇ ਜਾਣ ਦੀ ਢੇਰ ਸੀ ਸਾਨੂੰ।
ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਜਿਵੇਂ ਤੁਸੀਂ ਕਹੀ ਜਾਂਦੇ ਹੋ।
ਤੂੰ ਵੱਡੀ ਲਾਣੇਦਾਰ ਨਹੀਂ ਬਣਦੀ ਐ, ਅਖੇ ਭੂਆ ਨੂੰ ਮੈਂ ਬੁਲਾਉਂਗੀ। ਇੱਥੇ ਕਿਸੇ ਭੂਆ ਨੇ ਨਹੀਂ ਆਉਣਾ ਹੈਗਾ। ਸਾਰੀ ਉਮਰ ਮਰ ਗਈ ਮੈਂ ਖੇਚਲਾ ਕਰਦੀ ਕਰਦੀਆਂ ਤੇਰੇ ਪੇਕਿਆਂ ਨੂੰ ਫੋਨ, ਤਾਂ ਮੇਰਾ ਨਾ ਜਿਉਣਾ ਦੁੱਬਰ ਕਰ ਰੱਖਿਆਗਾ।
ਪਹਿਲੇ ਤਾਂ ਤੂੰ ਮੈਨੂੰ ਤੰਗ ਕਰ ਦਿੱਤੀ, ਮੇਰੇ ਨਾਲ ਕਸਰਾਂ ਕੱਢ ਲਈਆਂ ਤੈਂ, ਹੁਣ ਤੂੰ ਅੱਜ ਜਵਾਕੜੀ ਦੇ ਮਗਰ ਪੈ ਜਾ।
ਕਰਦੀਆਂ ਇਹਦੇ ਪੇਕਿਆਂ ਨੂੰ ਫੋਨ ਮੈਂ, ਇਹਨੇ ਤਪਾ ਰੱਖਿਆ ਹੈਗਾ ਮੈਨੂੰ, ਬਾਹਲੀ ਚੰਬਲਦੀ ਜਾਂਦੀ ਐ, ਸਿਰ ਤੇ ਹੀ ਚੜ ਗਈ ਸਮਾਂ ਦੀ।
ਲੈ ਪਤਾ ਨਹੀਂ ਸਿੰਦਰ ਭੈਣ ਨੇ ਕਿਵੇਂ ਫੋਨ ਕਰਤਾ, ਕਹਿੰਦੀ ਛੇਤੀ ਆ ਜਾ, ਨਾ ਕੋਈ ਗੱਲ ਦੱਸੀ, ਕਹਿੰਦੀ ਕਾਹਲੀ ਨਾਲ ਆ ਜਾ। ਪਤਾ ਨਹੀਂ ਕੀ ਗੱਲ ਹੋ ਗਈ, ਕਿਤੇ ਹੋਰ ਹੀ ਨਾ ਸਿਆਪਾ ਪਾ ਲਿਆ ਹੋਵੇ।
ਲੈ ਨੀ ਤੇਰੀ ਮੰਮੀ ਆਉਂਦੀ ਹੈਗੀ, ਕਰਦੀ ਆ ਉਹਦੇ ਨਾਲ ਗੱਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਰਹਿੰਦੇ ਹੋ?
ਹਾਂ ਠੀਕ ਠਾਕ ਵਧੀਆ, ਆਪਣੇ ਠੀਕ ਹੈ?
ਸਤਿ ਸ਼੍ਰੀ ਅਕਾਲ ਪੁੱਤ।
ਹੋ ਠੀਕ ਹੋ?
ਹਾਂ ਪੁੱਤ, ਠੀਕ ਠਾਕ।
ਬਹਿ ਜਾ ਭੈਣੇ।
ਹੋਰ ਭੈਣ ਜੀ ਕੀ ਗੱਲ ਹੋ ਗਈ, ਇੰਨੀ ਕਾਹਲੀ ਨਾਲ ਮੈਨੂੰ ਸੱਦ ਲਿਆ?
ਤੁਹਾਡੀ ਕੁੜੀ ਨੂੰ ਸਮਝਾ ਲਓ, ਮੇਰੇ ਕਿਸੇ ਗੱਲ ਦੇ ਆਖੇ ਨਹੀਂ ਲੱਗਦੀ ਹੈਗੀ, ਇਹ ਸਾਰਾ ਦਿਨ ਠਿੱਠ ਕਰਦੀ ਹੈ ਮੈਨੂੰ।
ਪੁੱਤ ਮੈਂ ਤੈਨੂੰ ਕੀ ਸਮਝਾਇਆ ਸੀ ਵੀ ਆਪਦੀ ਸੱਸ ਦੀ ਗੱਲ ਕੋਈ ਵੀ ਨਹੀਂ ਮੋੜਨੀ, ਤੂੰ ਕਿਉਂ ਨਹੀਂ ਮੰਨਦੀ ਗੱਲ ਇਹਦੀ? ਤੂੰ ਐਂ ਕਿਉਂ ਕਰਦੀ ਹੈਗੀ?
ਭੈਣ ਜੀ ਮੇਰੀ ਗੱਲ ਸੁਣੋ, ਇਹਨੂੰ ਸਮਝਾ ਲਓ, ਇਹ ਆਪਦੀ ਚਲਾਉਣ ਨੂੰ ਫਿਰਦੀ ਹੈਗੀ। ਹੈ ਮੇਰੀ ਤਾਂ ਇਹ ਇੱਕ ਨਹੀਂ ਮੰਨਦੀ ਹੈਗੀ। ਮੈਂ ਤਾਂ ਭੈਣ ਜੀ ਇਹਨੂੰ ਆਪਦੀ ਧੀ ਬਣਾ ਕੇ ਰੱਖਦੀ ਸੀਗੀ, ਪਰ ਇਹ ਧੀ ਬਣਦੀ ਨਹੀਂ ਹੈਗੀ। ਜੇ ਮੈਂ ਹੁਣ ਬੋਲੂੰਗੀ ਤਾਂ ਮੈਂ ਫਿਰ ਮਾੜੀ ਹੈਗੀ।
ਕੀ ਹੋ ਗਿਆ ਪੁੱਤ?
ਕੁਛ ਨਹੀਂ ਹੋਇਆ ਮੰਮੀ, ਮੰਮੀ ਤਾਂ ਉਹੀ ਗਰਮ ਹੋਈ ਜਾਂਦੀ ਹੈ।
ਮੇਰੀ ਗੱਲ ਸੁਣ ਭੈਣ ਜੀ, ਜਿਹਦੇ ਨਾਲ ਮੇਰੀ ਨਹੀਂ ਬਣਦੀ ਉਹਨਾਂ ਰਿਸ਼ਤੇਦਾਰਾਂ ਨੂੰ ਇਹ ਬੁਲਾਉਣ ਨੂੰ ਫਿਰਦੀ ਹੈ। ਹਜੇ ਚਾਰ ਮਹੀਨੇ ਵਿਆਹ ਨੂੰ ਹੋਏ ਨੇ ਤੇ ਇਹ ਆਪਦੀ ਚਲਾਉਂਦੀ ਹੈ। ਲੈ
ਪੁੱਤ ਅੱਜ ਤਾਂ ਤੇਰਾ ਲਾਂਭਾ ਆ ਗਿਆ, ਐਦੂ ਬਾਅਦ ਮੈਨੂੰ ਲਾਂਭਾ ਤੇਰਾ ਆਉਣਾ ਨਹੀਂ ਚਾਹੀਦਾ।
ਚੱਲ ਠੀਕ ਆ ਮੰਮੀ, ਅੱਗੇ ਤੋਂ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਚੱਲ ਭੈਣ ਜੀ ਅਸੀਂ ਚਾਹ ਪਾਣੀ ਬਣਾ ਕੇ ਲਿਆਉਣੇ ਹੈਗੇ।
ਨਾ ਭੈਣ ਜੀ, ਚਾਹ ਪਾਣੀ ਤਾਂ ਮੈਂ ਪੀ ਕੇ ਘਰੋਂ ਤੁਰੀ ਸੀਗੀ, ਚਾਹ ਪਾਣੀ ਦੀ ਤਾਂ ਕੀ ਲੋੜ ਹੈਗੀ।
ਨਹੀਂ ਭੈਣ ਜੀ, ਅਸੀਂ ਤਾਂ ਚਾਹ ਪਾਣੀ ਪਿਆ ਕੇ ਤੋਰਾਂਗੇ, ਐ ਨਹੀਂ ਜਾਣ ਦਿੰਦੇ ਅਸੀਂ। ਚੱਲ ਵੀਰਪਾਲ ਚਾਹ ਪਾਣੀ ਬਣਾਈਏ ਆਪਾਂ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਹਾਂ ਠੀਕ ਠਾਕ, ਵਧੀਆ ਵਧੀਆ।
ਹੋਰ ਸਾਰਾ ਪਰਿਵਾਰ ਠੀਕ ਹੈ?
ਤੂੰ ਠੀਕ ਰਹਿੰਦੀ ਆ?
ਵਧੀਆ ਚਾਹੀਦਾ। ਠੀਕ ਆਂਗੇ, ਵਧੀਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੇਰੀ ਨੂੰਹ ਦੀਆਂ ਗੱਲਾਂ 'ਚ ਨਾ ਆਈ। ਤੇਰੀ ਧੀ ਤਾਂ ਬਾਲਗੀ ਸਿਆਣੀ ਐ, ਮੇਰੀ ਕਰਦੀ ਐ ਸੇਵਾ, ਉਹ ਮੱਚਦੀ ਐ ਵੀ ਇਹਦੀ ਸੇਵਾ ਬੁੜੀ ਦੀ ਕਿਉਂ ਕਰਦੀ ਐ। ਤੇਰੀ ਧੀ 'ਚ ਕੋਈ ਫਰਕ ਨਹੀਂ ਹੈਗਾ ਭੋਰਾ ਵੀ।
ਕੋਈ ਗੱਲ ਨਹੀਂ ਬੇਬੇ, ਇਹ ਤਾਂ ਤੁਹਾਡੇ ਘਰ ਦੀ ਗੱਲ ਹੈਗੀ। ਮੈਂ ਤਾਂ ਫੋਨ ਕਰਤਾ, ਫਿਰ ਮੈਨੂੰ ਤਾਂ ਆਉਣਾ ਹੀ ਪਿਆਗਾ।
ਤੈਨੂੰ ਤਾਂ ਆਉਣਾ ਪਿਆ, ਤੂੰ ਧੀ ਦੀ ਮਾਂ ਤੀਗੀ, ਤੈਨੂੰ ਤਾਂ ਹੱਕ ਬਣਦਾ ਹੈ। ਪਰ ਗੱਲ ਕਰ ਇਹ ਇਹਦੀਆਂ ਗੱਲਾਂ 'ਚ ਨਾ ਆਈ ਜਮੀ, ਇਹਦੇ ਤੂਤੇ ਬਾਤਿਆਂ 'ਚ। ਇਹ ਤਾਂ ਬਹੁਤ ਉਹ ਕਰਦੀ ਐ, ਮੇਰੇ ਤੇ ਮੱਚਦੀ ਐ ਵੀ ਬੁੜੀ ਦੀ ਸੇਵਾ ਕਿਉਂ ਕਰਦੀ ਹੈਗੀ। ਉਹ ਕਰਦੀ ਐ ਮੇਰੀ ਸੇਵਾ, ਐ ਤਾਂ ਉਹਨੂੰ ਵੀ ਚਾਹ ਪਾਣੀ ਫੜਾਉਂਦੀ ਐ, ਰੋਟੀ ਟੁੱਕ ਸਾਰਾ ਕੁਝ ਕਰਦੀ ਐ। ਗੱਲ ਕਰ ਉਹੀ ਔਖੀ ਰਹਿੰਦੀ ਐ ਵੀ ਮੈਂ ਇਹਦੀ ਜਾਤ ਪੁੱਛੀ ਨਹੀਂ, ਇਹ ਵੀ ਨਾ ਗਾਹਾਂ ਪੁੱਛੇ। ਉਹ ਕਹਿੰਦੀ ਮੈਂ ਘਰਾਣੇ ਕਰਦੀ ਐ, ਮੈਂ ਭਾਈ ਪੁੱਛੂੰਗੀ ਮੇਰੀ ਦਾਦੀ ਨੂੰ।
ਇਹ ਤਾਂ ਹੈ ਬੇਬੇ, ਮੈਂ ਤਾਂ ਕਹਿ ਕੇ ਤੋਰਿਆ ਸੀਗਾ ਵੀ ਵੱਡਿਆਂ ਦੀ ਸੇਵਾ ਕਰਦੇ ਹੁੰਦੇ ਆ।
ਹੁਣ ਤੂੰ ਕੁੜੀ ਨੂੰ ਝਿੜਕ ਕੇ ਨਾ ਜਾਈਂ ਕਿਤੇ।
ਠੀਕ ਆ ਬੇਬੇ, ਮੈਂ ਤਾਂ ਕਾਹਤੋਂ ਝਿੜਕੂੰਗੀ, ਕਦੋਂ ਤੁਸੀਂ ਵੱਡੇ ਬੈਠੇ ਹੋਗੇ, ਮੈਨੂੰ ਤਾਂ ਝਿੜਕਣ ਦੀ ਲੋੜ ਹੀ ਨਹੀਂਗੀ।
ਕਿਉਂ ਦਾਦੀ ਪੈ ਗਈ?
ਬੇ ਪੈਗੀ ਕਾਹਦਾ ਪੈਗੀ? ਉਹ ਤੇਰੀ ਮਾਂ ਹੈ ਜਿਹੜੀ ਕਾਲ ਗਿਆਰੀ, ਉਹ ਪਹਿਲਾਂ ਤਾਂ ਮੇਰੇ ਨਾਲ ਨਾ ਬਣਾ ਕੇ ਰੱਖੀ, ਅੱਜ ਉਹਦੇ ਮਾੜੀ ਜੀ ਗੱਲ ਤੋਂ ਉਹਦੇ ਪੇਕਿਆਂ ਨੂੰ ਸੱਦ ਲਿਆ, ਵੀਰਪਾਲ ਦਿਆਂ ਨੂੰ।
ਵੀਰਪਾਲ ਦੇ ਪੇਕੇ ਆਏ ਸੀ, ਐਡੀ ਕੀ ਨਿੱਕੀ ਜੀ ਗੱਲ ਹੋ ਗਈ।
ਆ ਹੋਰ ਹੋਣੀ ਕੀ ਤੀ, ਮੇਰਾ ਜੂੜਾ ਕਰਦੀ ਤੀ। ਹਾਂ ਹਾਂ ਕਿ ਦਾਦੀ ਅਮ, ਸੱਸ ਨੂੰ ਦੋਨੇ ਗੱਲਾਂ ਕਰਦੀਆਂ ਨੇ ਦਾਦ ਸੱਸ ਤੇ ਇਹ।
ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਸੌ ਕੁ ਲੁੱਤੀਆਂ ਬੁੱਤੀਆਂ ਲਾਤੀਆਂ।
ਦਾਦੀ, ਫਿਰ ਮੇਰੀ ਮੰਮੀ ਉਹਦੇ ਪੇਕਿਆਂ ਨੂੰ ਤਾਂ ਨਹੀਂ ਪੁੱਠਾ ਸਿੱਧਾ ਬੋਲੀ?
ਮੈਨੂੰ ਤਾਂ ਉਹਦੇ ਪੇਕਿਆਂ ਤੋਂ ਇੰਨੀ ਸ਼ਰਮ ਆਈ, ਹੁਣ ਮੈਂ ਕਿੱਥੇ ਲੁਕ ਜਾ, ਕਿੱਧਰ ਵਗ ਜਾ।
ਦਾਦੀ, ਮੇਰੀ ਮੰਮੀ ਦਾ ਵੀ ਕੀ ਕਰੀਏ, ਇਹਦਾ ਕੋਈ ਹੱਲ ਨਹੀਂ। ਮੈਂ ਕੀ ਕਰਾਂ ਹੁਣ, ਮੈਂ ਤਾਂ ਫਸ ਗਿਆ ਵਿਚਾਲੇ।
ਨਾ ਮੇਰੇ ਕੋਲ ਨਾ ਇੱਕ ਸਕੀਮ ਹੈ, ਜੇ ਤੁਸੀਂ ਗਲਤ ਨਾ ਸਮਝੋ।
ਦੱਸ, ਤੇਰੇ ਕੋਲ ਇਹੋ ਜਿਹਾ ਕੀ ਜਾਦੂ ਹੈ ਜਿਹੜਾ ਤੂੰ ਕੋਈ ਸਕੀਮ ਬਣਾ ਲਈ? ਤੂੰ ਕੀ ਕਰੇਂਗੀ ਹੁਣ?
ਮੈਂ ਤਾਂ ਐਂ ਕਹਿੰਦੀ ਸੀ ਵੀ ਕਿਉਂ ਨਾ ਆਪਾਂ ਮੰਮੀ ਨੂੰ ਮੰਮੀ ਦੇ ਤਰੀਕੇ ਨਾਲ ਸਮਝਾਈਏ।
ਉਹ ਕਿਹੜਾ ਤਰੀਕਾ ਹੈ ਜਿਹੜਾ ਮੰਮੀ ਨੂੰ ਮੰਮੀ ਦੇ ਤਰੀਕੇ ਨਾਲ ਸਮਝਾਊਗਾ? ਮੈਨੂੰ ਤਾਂ ਕੋਈ ਗੱਲ ਸਮਝ ਨਹੀਂ ਆਉਂਦੀ।
ਤੁਸੀਂ ਟੈਨਸ਼ਨ ਨਾ ਲਓ, ਇਹ ਗੱਲ ਮੇਰੇ ਤੇ ਛੱਡ ਦਿਓ।
ਵੀਰਪਾਲ, ਨੀ ਵੀਰਪਾਲ, ਕਾਹਨੂੰ ਜਾਣ ਕੇ ਨਹੀਂ ਬੋਲਦੀ ਹੈਗੀ, ਖਬਰ ਇਹਦੇ ਦਿਮਾਗ ਨੂੰ ਕੀ ਹੋਇਆ ਪਿਆ ਹੈ। ਆਏ ਹਾਏ, ਇਹ ਆਪ ਹੀ ਦੇਖਦੀ ਹਾਂ ਕੀ ਕਰਦੀ ਹੈ। ਓਹੋ ਆਏ ਨੀ ਵੀਰਪਾਲ, ਕੀ ਕਰਦੀ ਐ?
ਕੀ ਹੈ ਮੰਮੀ? ਮੈਂ ਸਬਜ਼ੀ ਧਰੀ ਹੈਗੀ ਮੰਮੀ।
ਇੰਨੀਆਂ ਤੈਨੂੰ ਬਾਜਾਂ ਮਾਰੀਆਂ ਤਾਂ ਮੇਰੀ ਇੱਕ ਵੀ ਨਹੀਂ ਸੁਣੀ ਹੈਗੀ।
ਮੈਂ ਸਬਜ਼ੀ ਧਰੀ ਜਾਂਦੀ ਸੀ ਮੰਮੀ, ਨਹੀਂ ਪਤਾ ਲੱਗਿਆ ਹੋਣਾ।
ਨਾਲੇ ਮੈਂ ਤੈਨੂੰ ਐ ਕਹਿਣੀ ਆ, ਮੈਨੂੰ ਡਾਕਟਰ ਨੇ ਨਾ ਮਨਾ ਕੀਤਾ ਹੈਗਾ ਆ, ਮੇਰੀ ਸਬਜ਼ੀ 'ਚ ਨਾ ਥੋੜਾ ਤੇਲ ਘੱਟ ਪਾਈ।
ਹਾਂ। ਅੱਛਾ ਮੰਮੀ, ਹੁਣ ਤੇਰੇ ਵਾਸਤੇ ਅਸੀਂ ਆਪਣਾ ਸਵਾਦ ਤਾਂ ਨਹੀਂ ਖਰਾਬ ਕਰਨਾ। ਮੈਂ ਤਾਂ ਪੂਰਾ ਤੇਲ ਪਾ ਕੇ ਤੜਕਾ ਲਾਇਆਗਾ, ਅਸੀਂ ਤਾਂ ਸਵਾਦ ਬਣਾ ਕੇ ਖਾਵਾਂਗੇ ਸਬਜ਼ੀ। ਮੈਨੂੰ ਨਹੀਂ ਪਤਾ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਨਾ, ਆਪਦੀ ਬਣਾ ਕੇ ਖਾ ਲਿਓ।
ਵੀਰਪਾਲ, ਇਹ ਕੀ ਤਰੀਕਾ ਹੋਇਆ ਗੱਲ ਕਰਨ ਦਾ, ਜਦੋਂ ਮੈਨੂੰ ਬੰਦ ਕੀਤਾ ਹੈਗਾ ਤੇਲ?
ਯਾਦ ਆ ਗਿਆ ਮੰਮੀ, ਤੁਸੀਂ ਵੀ ਦਾਦੀ ਨਾਲ ਐਂ ਕਰਦੇ ਹੁੰਦੇ ਸੀ, ਆਪਦਾ ਸਵਾਦ ਹੀ ਦੇਖਦੇ ਸੀਗੇ। ਜੇ ਦਾਦੀ ਐਂ ਕਹਿੰਦੀ ਸੀ ਨਾ ਨੂਣ ਮਿਰਚ ਘੱਟ ਪਾ ਲਓ, ਤਾਂ ਕਹਿੰਦੀ ਸੀ ਨਾ ਸਾਨੂੰ ਤਾਂ ਸਬਜ਼ੀ ਨਹੀਂ ਸਵਾਦ ਲੱਗਦੀ। ਹੁਣ ਪਤਾ ਲੱਗਦਾ ਆਪਦੇ ਵੇਲੇ।
ਹੁਣ ਵੀਰਪਾਲ, ਤੂੰ ਮੇਰੇ ਨਾਲ ਐ ਕਰੇਂਗੀ?
ਮੰਮੀ, ਮੇਰੀ ਗੱਲ ਸੁਣ ਲੈ, ਮੈਨੂੰ ਤੁਹਾਡੀਆਂ ਇਹ ਗੱਲਾਂ ਦਾ ਕੋਈ ਪਤਾ ਨਹੀਂ।
ਕੋਈ ਗੱਲ ਨਹੀਂ, ਦੇਖ ਲੂੰਗੀ ਤੈਨੂੰ। ਨਾਲੇ ਮੇਰੀ ਗੱਲ ਸੁਣ, ਮੇਰੇ ਭਤੀਜੇ ਨੇ ਆਉਣਾ ਹੈਗਾ, ਕੋਈ ਖਾਣ ਪੀਣ ਵਾਲੀ ਚੀਜ਼ ਲਿਆ ਕੇ ਰੱਖ ਲਓ।
ਇੱਕ ਤਾਂ ਨਾ ਤੁਹਾਡੇ ਪ੍ਰਾਹੁਣੇ ਮੈਨੂੰ ਸਾਹ ਨਹੀਂ ਲੈਣ ਦਿੰਦੇ, ਮੈਂ ਤਾਂ ਚਾਹ ਬਣਾ ਬਣਾ ਕੇ ਅੱਕੀ ਪਈਆਂਗੀ।
ਮੈਂ ਨਾ ਤੈਨੂੰ ਕਈ ਦਿਨਾਂ ਤੋਂ ਦੇਖੀ ਜਾਂਦੀ ਆ, ਤੂੰ ਨਾ ਥੋੜਾ ਜ਼ਿਆਦਾ ਹੀ ਬੋਲਣ ਲੱਗ ਗਈ।
ਮੰਮੀ ਜੀ, ਜਿਹੋ ਜਿਹਾ ਘਰ ਦਾ ਮਾਹੌਲ ਹੁੰਦਾ ਨਾ, ਬੰਦਾ ਉਹੋ ਜਿਹਾ ਹੀ ਬਣ ਜਾਂਦਾ।
ਕੋਈ ਨਾ, ਮੈਂ ਕਰਦੀ ਆ ਠੀਕ ਤੈਨੂੰ।
ਚਲੋ, ਪਸ਼ੂਆਂ ਦਾ ਕੰਮ ਜਾ ਵੀ ਨਿਬੜ ਗਿਆ ਯਾਰ ਪਰੇ। ਹੋਰ।
ਪੁੱਤ ਅਵਤਾਰ, ਮੇਰੀ ਗੱਲ ਸੁਣ।
ਹਾਂ ਮੰਮੀ।
ਪੁੱਤਾ, ਵੀਰਪਾਲ ਨਾ ਬਾਹਲਾ ਹੀ ਬੋਲਣ ਲੱਗ ਗਈ, ਇਹਨੂੰ ਤੂੰ ਸਮਝਾ ਕਿਸੇ ਹਿਸਾਬ ਨਾਲ।
ਕੀ ਹੋ ਗਿਆ ਮੰਮੀ ਹੁਣ?
ਇੰਨਾ ਬੋਲਦੀ ਐ ਮੇਰੇ ਮੂਹਰੇ, ਇੰਨਾ ਬੋਲਦੀ ਐ, ਮੈਂ ਤਾਂ ਗੱਲ ਹੀ ਨਹੀਂ ਕਰ ਦਿੰਦੀ ਹੈਗੀ, ਨੱਕ 'ਚ ਦਮ ਲਿਆ ਤਾਂ ਮੇਰਾ ਇਹਨੇ। ਉਹ ਤਾਂ ਮੇਰੀ ਕੋਈ ਗੱਲ ਨਹੀਂ ਮੰਨਦੀ, ਪੁੱਠੇ ਸਿੱਧੇ ਜਵਾਬ ਦਿੰਦੀ ਐ ਮੈਨੂੰ ਸਾਰਾ ਦਿਨ। ਮੇਰਾ ਤਾਂ ਨਾ ਉਹਨੂੰ ਰੋਟੀ ਪਾਣੀ ਵੀ ਔਖਾ ਲੱਗਣ ਲੱਗ ਗਿਆ ਹੁਣ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਵੀ ਦਾਦੀ ਨਾਲ ਐਂ ਕਰਦੇ ਹੁੰਦੇ ਸੀ।
ਪੁੱਤ, ਤੇਰੀ ਦਾਦੀ ਦਾ ਤਾਂ ਤਲਕ ਸੁਭਾਅ ਸੀਗਾ, ਉਹ ਤਾਂ ਆਪ ਐਂ ਬੋਲਦੀ ਸੀ, ਮੈਂ ਤਾਂ ਇੰਨਾ ਮਿੱਠਾ ਬੋਲਦੀ ਆ ਉਹਨੂੰ।
ਮੰਮੀ, ਤੁਸੀਂ ਆਪ ਸਿਆਣੇ ਹੋ, ਮੇਰੀ ਗੱਲ ਸੁਣੋ, ਜਿਹੜੇ ਘਰ 'ਚ ਚਾਰ ਭਾਂਡੇ ਹੁੰਦੇ ਆ ਉਹ ਤਾਂ ਖੜਕਣਗੇ ਫਿਰ। ਇਹ ਤਾਂ ਨਹੀਂ ਆਪਾਂ ਵੀ ਜੇ ਨਿੱਕੀ ਮੋਟੀ ਲੜਾਈ ਫਿਰ ਦੁਸ਼ਮਣੀ ਪਾ ਲਈਏ। ਦਾਦੀ ਤਾਂ ਬਜ਼ੁਰਗ ਹੈ, ਉਹਦੀ ਸੇਵਾ ਆਪਾਂ ਨਹੀਂ ਕਰਾਂਗੇ ਹੋਰ ਕੌਣ ਕਰੂਗਾ? ਤੁਸੀਂ ਦਾਦੀ ਨੂੰ ਪੁੱਠੇ ਬੋਲਦੇ ਸੀਗੇ ਤੇ ਵੀਰਪਾਲ ਉਹੀ ਕੁਛ ਸਿੱਖੀ। ਹੁਣ ਵੀਰਪਾਲ ਸੋਨੂੰ ਬੋਲਦੀ ਹੈ, ਹੁਣ ਤੁਹਾਨੂੰ ਪਤਾ ਲੱਗ ਗਿਆ, ਹੁਣ ਤੁਹਾਨੂੰ ਦੁੱਖ ਲੱਗਦਾ ਹੈਗਾ।
ਪੁੱਤ, ਮੈਨੂੰ ਅਹਿਸਾਸ ਹੋ ਗਿਆ ਹੁਣ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਮੰਮੀ, ਮੇਰੇ ਤੋਂ ਕਾਹਤੋਂ ਗਲਤੀ ਮੰਨੀ ਜਾਂਦੇ ਹੋ? ਦਾਦੀ ਨੂੰ ਤੁਸੀਂ ਪੁੱਠਾ ਬੋਲਦੇ ਰਹੋਗੇ। ਤੁਸੀਂ ਗਲਤੀ ਮੰਨਣੀ ਹੈ ਤਾਂ ਦਾਦੀ ਤੋਂ ਮੰਨੋ ਜਾ ਕੇ।
ਆ ਜਾ ਪੁੱਤ, ਤੇਰੀ ਦਾਦੀ ਤੋਂ ਮੰਗ ਲੈਣੀ ਮਾਫੀ ਮੈਂ।
ਮੰਮੀ, ਤੇਰੀਆਂ ਇਹ ਗੱਲਾਂ ਦੇਖ ਦੇਖ ਕੇ ਵੀਰਪਾਲ ਇਹ ਕੁਛ ਸਿੱਖੀ, ਤੁਸੀਂ ਦਾਦੀ ਨੂੰ ਪੁੱਠਾ ਬੋਲਦੇ ਰਹੇ।
ਬੇਬੇ, ਮੈਥੋਂ ਗਲਤੀ ਹੋ ਗਈ, ਮੈਂ ਤੇਰੇ ਨਾਲ ਬਹੁਤ ਕੀਤੀਆਂ। ਹੁਣ ਜਦੋਂ ਵੀਰਪਾਲ ਮੇਰੇ ਨਾਲ ਕਰਨ ਲੱਗ ਗਈ ਨਾ, ਹੁਣ ਮੈਨੂੰ ਪਤਾ ਲੱਗਦਾ ਹੈਗਾ ਵੀ ਕਿੰਨਾ ਦੁੱਖ ਹੁੰਦਾ ਹੈ।
ਇਹ ਨਾ ਜਿਹੜਾ ਸਿਆਣਾ ਬੰਦਾ ਘਰੇ ਬੈਠਾ ਹੁੰਦਾ ਹੈ, ਉਹ ਘਰ ਦਾ ਜਿੰਦਾ ਹੁੰਦਾ ਹੈ। ਅੱਜ ਕੱਲ ਲੋਕਾਂ ਨੇ ਕੀ ਬਣਾ ਛੱਡਿਆ, ਬੁੜੇ ਬੁੜੀ ਨੂੰ ਭਾਰ ਬਣਾ ਛੱਡਿਆ ਵੀ ਸਾਡੇ ਤੇ ਬੁੜਾ ਬੁੜੀ ਭਾਰ ਨੇਗੇ। ਇਹ ਬਜ਼ੁਰਗ ਭਾਰ ਬਣਾ ਛੱਡੇ ਨੇਗੇ, ਐ ਨਹੀਂ ਦੇਖਦੇ ਵੀ ਸਾਡੇ ਕਦੋਂ ਕੰਮ ਆ ਜਾਣ ਬਜ਼ੁਰਗ।
ਇਹ ਤਾਂ ਹੀ ਹੈ ਬੇਬੇ, ਉਦੋਂ ਹੀ ਅਕਲ ਟਿਕਾਣੇ ਆਉਂਦੀ ਹੈ ਜਦੋਂ ਆਪਦੇ ਨਾਲ ਬਣਦੀਆਂ ਨੇ। ਬਸ ਬੇਬੇ, ਹੁਣ ਤੂੰ ਮੈਨੂੰ ਮਾਫ ਕਰ ਦੇ। ਮੈਂ ਤਾਂ ਇਹ ਭੁੱਲ ਗਈ ਤੀ ਵੀ ਬੁਢਾਪਾ ਕਦੇ ਮੇਰੇ ਤੇ ਵੀ ਆਊਗਾ। ਬੁਢਾਪਾ ਹਰੇਕ ਕਿਸੇ ਤੇ ਆਉਂਦਾ ਹੈਗਾ। ਕਰਮਾਂ ਦਾ ਫਲ ਤਾਂ ਨਾ ਬੇਬੇ ਭੋਗਣਾ ਹੀ ਪੈਂਦਾ।
ਇਹ ਜਿਹਦੇ ਘਰੇ ਬਜ਼ੁਰਗਾਂ ਦੇ ਕਦਰ ਨਾ ਹੋਵੇ, ਬਜ਼ੁਰਗਾਂ ਦੀ ਦੱਸ ਪੁੱਛ ਨਾ ਹੋਵੇ, ਉਹਦੇ ਘਰੇ ਬਰਕਤ ਨਹੀਂ ਹੁੰਦੀ ਹੁੰਦੀ। ਇਹ ਤਾਂ ਸੋਚਣ ਦੀਆਂ ਗੱਲਾਂ ਨੇਗੀਆਂ।
ਮੰਮੀ, ਮੈਨੂੰ ਮਾਫ ਕਰ ਦਿਓ। ਮੈਂ ਜੋ ਕੁਝ ਵੀ ਤੁਹਾਡੇ ਨਾਲ ਕੀਤਾ ਨਾ, ਮੈਂ ਤੁਹਾਨੂੰ ਅਹਿਸਾਸ ਦਿਵਾਉਣ ਦੇ ਮਾਰੀ ਨਹੀਂ ਕੀਤਾ। ਇਹੋ ਜਿਹਾ ਕੁਝ ਮੈਂ ਤੁਹਾਡੇ ਨਾਲ ਕਦੇ ਵੀ ਨਹੀਂ ਕਰ ਸਕਦੀ।
ਪੁੱਤ, ਉਮਰ 'ਚ ਮੈਂ ਤੇਥੋਂ ਵੱਡੀ ਆ, ਮੈਂ ਤੇਰੀ ਸੱਸ ਆਂਗੀ, ਪਰ ਜ਼ਿੰਦਗੀ ਦਾ ਸਬਕ ਤੈਂ ਮੈਨੂੰ ਸਿਖਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਦੇ ਸੁਝਾਅ ਹੈ ਜਿਹੜੇ ਉਹ ਕਮੈਂਟਾਂ 'ਚ ਜਰੂਰ ਦਿਆ ਕਰੋ। ਗਲਤੀ ਹੋਵੇ ਸਾਡੀ ਕੋਈ ਹਨਾ, ਤੁਹਾਨੂੰ ਕੋਈ ਸੀਨ ਨਾ ਚੰਗਾ ਲੱਗਿਆ ਹੋਵੇ, ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਬੋਲੇ ਆ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਜੰਟ ਸਿੰਘ, ਲਖਵੀਰ ਕੌਰ, ਮਨਜੋਤ ਕੌਰ ਭੱਠਲ, ਜੀਤੀ ਪੰਧੇਰ, ਜਗਤਾਰ ਸਿੰਘ, ਰੇਖਾ ਬਰਨਾਲਾ ਮਾਨਸਾ, ਇੰਦਰਜੀਤ ਬੁਰਜ ਭਲਾਈ, Kamalpal Joshi, Daljit U S A, Kuldeep Bandesha, Rupinderdeep Ramgarh, Abhi, Gurjeet Jogewal Haryana, Surjit Kaur Australia. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਨੂੰ ਹੋਰ ਬੇਨਤੀ ਕਰਦੇ ਆ, ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਜਿਹੜੀ ਸਾਡੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਦੀ ਹੈ, ਤੇ ਬੈਲ ਆਈਕਨ ਹੈ ਜਿਹੜਾ ਉਹ ਜ਼ਰੂਰ ਦੱਬ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।